ਤੋਂ ਆਏ ਹੋ ਸਰ ਤੁਸੀਂ?
ਉਹਦੇ ਉਹਦੇ ਉੱਤੇ ਖੜ ਕੇ ਬਾਤ
ਕਿਹੜੇ ਥਾਣੇ ਤੋਂ ਆਏ ਹੋ ਸ਼੍ਰੀਮਾਨ ਜੀ, ਤਾਂ ਦੱਸ ਦਿਓ।
ਖੋਲ ਬੜਾ ਖੋਲ।
ਬੈਲਟ ਨੰਬਰ ਤੇ ਹੈ ਹੀ ਨਹੀਂਗਾ।
ਨਹੀਂ ਨਹੀਂ, ਤੁਸੀਂ ਤੁਸੀਂ ਪੱਤਰਕਾਰ ਤੇ ਥੱਪੜ ਮਾਰਦੇ ਪਏ, ਚੰਗਾ ਲੱਗਦਾ?
ਚੰਗਾ ਲੱਗਦਾ ਥੱਪੜ?
ਤੁਹਾਨੂੰ ਪਤਾ ਕਿ ਨਗਰ ਕੀਰਤਨ ਇੱਥੇ ਆ ਰਿਹਾ ਵਾ।
ਭਾਜੀ ਕਹਿ ਕੇ ਬੋਲਿਆ ਤੈਨੂੰ ਮੈਂ।
ਆ ਬਲਵਿੰਦਰ ਜੀ, ਇੱਧਰ ਆਓ। ਇਹ ਬੈਲਟ ਨੰਬਰ ਤੇ ਆਈ ਨਹੀਂਗਾ।
ਬੈਲਟ ਨੰਬਰ ਕਿਉਂ ਨਹੀਂ ਆ ਰਿਹਾ? ਬੈਲਟ ਨੰਬਰ ਹੋਊਗਾ।
Home guard, home guard.
ਨਹੀਂ, ਏਦਾਂ ਥੋੜੀ ਗੱਲ ਆ ਜੀ, ਤੁਸੀਂ ਉਲਟਾ ਕਹਿ ਰਹੇ।
ਕੋਈ ਗੱਲ, ਥੱਪੜ ਮਾਰਿਆ ਸਾਡੇ ਸਾਹਮਣੇ। ਫੋਨ, ਉਹ ਭਾਜੀ ਫੋਨ ਤੋੜਿਆ, ਉਹ ਫੋਨ ਤੋੜਿਆ ਪੱਤਰਕਾਰ ਦਾ, ਫੋਨ ਖਿੱਚਦਾ ਤੋੜਤਾ ਪੱਤਰਕਾਰ ਨੇ। ਤੁਸੀਂ ਦੇਖ ਸਕਦੇ ਹੋ ਹੁਣ ਟ੍ਰੈਫਿਕ ਪੁਲਿਸ ਜਿਹੜੀ ਕਿ ਇੱਥੇ ਮੌਕੇ ਤੇ ਬਲਵਿੰਦਰ ਸਿੰਘ ਜੀ ਮੌਕੇ ਤੇ ਪਹੁੰਚੇ ਨੇ। ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਜਦੋਂ ਪੱਤਰਕਾਰ ਨੂੰ, ਭਾਜੀ ਇਹਦਾ ਬਿੱਲਾ ਬਿੱਲਾ ਦਿਖਾਓ।
ਮਨਦੀਪ ਸਿੰਘ।
ਦੁਬਾਰਾ ਦਿਖਾਓ ਜੀ।
ਕਿੱਥੇ ਲੱਗਿਆ, ਕਿੱਥੇ ਤੂੰ? ਉਹ ਕਿੱਥੇ ਲੱਗਿਆ? ਮੋਹਾਲੀ।
ਹਾਂ।
ਇੱਥੇ ਕੀ ਕਰਦਾ?
ਇੱਥੇ ਮੇਰਾ ਘਰ ਆ।
ਕਿੱਥੇ?
ਫੇ ਅੰਕ-
ਬੀਬੀ, ਅੱਛਾ, ਫਲੋਰ।
ਫੇ ਅੰਕਲ ਜੀ, ਤੁਸੀਂ ਇੱਕ ਮਿੰਟ, ਇੱਕ ਮਿੰਟ, ਆਪਾਂ ਸਰਦਾਰ ਬੰਦੇ ਆ।
ਵਰਦੀ ਪਾਈ ਹੈ, ਚੰਗਾ ਲੱਗਦਾ ਤੂੰ?
ਚੰਗਾ ਨਹੀਂ ਇਹਨਾਂ ਨੂੰ, ਚਲੋ।
ਚੰਗਾ ਲੱਗਦਾ ਤੂੰ ਇਹ ਇਹ ਕੰਮ ਕਰਦਾ, ਵਰਦੀ ਪਾਈ ਹੈ ਤੇਰੇ?
ਨਹੀਂ ਭਾਈ, ਥੱਪੜ ਮਾਰਿਆ ਯਾਰ ਇਹਨਾਂ ਨੇ ਮੇਰੇ ਮੇਰੇ।
ਉਹ ਤੇਰੇ ਛੱਡ ਦੇ, ਮੈਂ ਕੋਲ ਖੜਾ।
ਭਾਈ ਫੋਨ ਵੀ ਤੋੜਿਆ ਨਾ। ਫੋਨ ਦਿਖਾਓ ਆਪਣਾ, ਫੋਨ ਦਿਖਾਓ, ਫੋਨ ਦਿਖਾਓ। ਫੋਨ ਟੁੱਟ ਗਿਆ।
ਫੋਨ ਮੈਂ ਫੋਨ, ਹਾਂ, ਮੇਰੇ ਕੋਲ ਸਾਰੀ ਵੀਡੀਓ ਬਣੀ ਵੀ ਥੱਪੜ ਮਾਰਨ ਦੀ ਇਹਦੀ।
ਚੰਗਾ ਲੱਗਦਾ ਦਾਰੂ ਪੀਤੀ?
ਤੁਸੀਂ ਦੇਖ ਸਕਦੇ ਹੋ ਸਮਰਾਲਾ ਚੌਂਕ ਦੀਆਂ ਬਿਲਕੁਲ ਲਾਈਵ ਤਸਵੀਰਾਂ ਨਾਲ ਦੀ ਨਾਲ ਚੱਲਦੀ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਦੋਂ ਆਹ ਤੁਹਾਨੂੰ ਤਸਵੀਰ ਦਿਖਾ ਰਿਹਾ ਜਿਸ ਜਗ੍ਹਾ ਤੇ ਇਹ ਬਾਥਰੂਮ ਕਰ ਰਹੇ ਸੀ, ਲੇਕਿਨ ਪੱਤਰਕਾਰ ਵੱਲੋਂ ਜਦੋਂ ਇਹਨਾਂ ਨੂੰ ਇੱਥੋਂ ਰੋਕਿਆ ਗਿਆ ਤਾਂ ਉਸ ਤੋਂ ਬਾਅਦ ਉਸਦੇ ਹੱਥੋਂ ਪਾਈ ਵੀ ਹੋਏ ਨਜ਼ਰ ਆ ਰਹੇ ਨੇ। ਇਹ ਸਮਰਾਲਾ ਚੌਂਕ ਦੀਆਂ ਤਸਵੀਰਾਂ ਨੇ ਜਿੱਥੇ ਕਿ ਦੱਸਿਆ ਜਾ ਰਿਹਾ ਕਿ ਮਨਦੀਪ ਸਿੰਘ ਮੋਹਾਲੀ ਤੋਂ ਇੱਥੇ ਲੁਧਿਆਣੇ ਆਏ ਸੀ। ਹਾਲਾਂਕਿ ਇੱਥੇ ਵੱਡੇ ਵੱਡੇ ਜਿਹੜੇ ਨੇ ਇੱਥੇ ਨਗਰ ਕੀਰਤਨ ਵੀ ਲੰਘਣਾ ਆ ਤੇ ਉਸ ਤੋਂ ਪਹਿਲਾਂ ਸ਼ਰਾਬ ਦੇ ਠੇਕੇ ਤਾਂ ਜ਼ਰੂਰ ਬੰਦ ਕਰ ਦਿੱਤੇ ਗਏ ਨੇ, ਲੇਕਿਨ ਇਹ ਪੁਲਿਸ ਮੁਲਾਜ਼ਮ ਵੱਲੋਂ ਜਿਹੜਾ ਕਿ ਪੱਤਰਕਾਰ ਨਾਲ ਜਿਹੜੀ ਆ ਗੱਲਬਾਤ ਜਿਹੜੀ ਆ ਹੋਈ ਆ। ਭਾਈ ਦੱਸੋ ਤੁਸੀਂ, ਸ਼੍ਰੀਮਾਨ ਜੀ ਦੱਸੋ ਕਿੱਥੇ ਲੱਗੇ, ਕਿੱਥੇ ਹੋਏ ਹੋ? ਉਹ ਥੋੜਾ ਦੱਸ ਕੇ ਜਾਓ, ਮੋਹਾਲੀ ਕਿੱਥੇ ਕੁ ਲੱਗੇ ਹੋਏ ਹੋ?
ਹੈਗੀ ਹੈ, ਇਹ ਦਿਖਾ ਦਿਓ ਨੇਮ।
ਨਾਲ ਮਾੜਾ ਜਿਹਾ ਨਾਮ ਪਲੇਟ ਦਿਖਾ ਦਿਓ ਨਾ ਥੋੜੀ ਜੀ।
ਆਪਣਾ।
ਥੋੜਾ ਜਿਹਾ ਨਾਮ ਪਲੇਟ ਦਿਖਾ ਦਿਓ ਆਪਣੀ। ਬਿਲਕੁਲ ਇਹ ਤਸਵੀਰਾਂ ਜਿਹੜੀਆਂ ਨੇ ਨਾਲ ਦੀ ਨਾਲ ਚੱਲਦੀਆਂ ਤੁਹਾਨੂੰ ਦਿਖਾ ਰਹੇ ਆ। ਜਿਸ ਪੁਲਾ- ਪੁਲਿਸ ਮੁਲਾਜ਼ਮ ਨੇ ਅੱਜ ਇੱਕ ਪੱਤਰਕਾਰ ਨੇ ਜਦੋਂ ਸੱਚ ਦਿਖਾਇਆ ਤਾਂ ਉਸ ਤੋਂ ਬਾਅਦ ਉਸ ਦਾ ਫੋਨ ਵੀ ਜਿਹੜਾ ਆ ਨੀਚੇ ਸੁੱਟਿਆ ਗਿਆ, ਤਾਂ ਉਸ ਤੋਂ ਬਾਅਦ ਇਹ ਹੁਣ ਤੁਸੀਂ ਦੇਖੋ ਕੈਮਰੇ ਔਨ ਦੇ ਵਿੱਚ ਕਿਸ ਤਰ੍ਹਾਂ ਆਪਣਾ ਫੇਸ ਜਿਹੜਾ ਪਰਲੇ ਪਾਸੇ ਕਰਦਾ ਹੋਇਆ ਨਜ਼ਰ ਆ ਰਹੇ ਨੇ। ਇਦਾਂ ਦੇ ਮੁਲਾਜ਼ਮਾਂ ਦੇ ਉੱਤੇ ਤੁਸੀਂ ਕੀ ਕਮੈਂਟ ਕਰਦੇ ਹੋ, ਜਰੂਰ ਦੱਸੋ। ਆਹ ਦੇਖੋ ਜੀ ਮਨਦੀਪ ਸਿੰਘ ਆ, ਮਾੜਾ ਜਿਹਾ ਦਿਖਾ ਦਿਓ ਜੀ। ਆਹ ਮਨਦੀਪ ਸਿੰਘ ਜੀ ਦਾ, ਇਹਨਾਂ ਦਾ ਨਾਮ ਜਿਹੜਾ ਆ ਮਨਦੀਪ ਸਿੰਘ ਆ। ਬਿਲਕੁਲ ਇਹ ਤਸਵੀਰਾਂ ਨੇ। ਤੋਂ ਆਏ ਹੋ ਸਰ ਤੁਸੀਂ? ਕਿਹੜੇ ਥਾਣੇ ਤੋਂ ਆਏ ਹੋ ਸ਼੍ਰੀਮਾਨ ਜੀ, ਤਾਂ ਦੱਸ ਦਿਓ।
ਬੈਲਟ ਨੰਬਰ ਤੇ ਹੈ ਹੀ ਨਹੀਂ।
ਨਹੀਂ ਨਹੀਂ, ਤੁਸੀਂ ਤੁਸੀਂ ਪੱਤਰਕਾਰ ਤੇ ਥੱਪੜ ਮਾਰਦੇ ਪਏ, ਚੰਗਾ ਲੱਗਦਾ? ਤੁਹਾਨੂੰ ਪਤਾ ਕਿ ਨਗਰ ਕੀਰਤਨ ਇੱਥੇ ਆ ਰਿਹਾ ਵਾ।
ਭਾਜੀ ਕਹਿ ਕੇ ਬੋਲਿਆ ਤੈਨੂੰ ਮੈਂ।
ਆ ਬਲਵਿੰਦਰ ਜੀ, ਇੱਧਰ ਆਓ। ਇਹ ਬੈਲਟ ਨੰਬਰ ਤੇ ਆਈ ਨਹੀਂਗਾ।
ਬੈਲਟ ਨੰਬਰ ਕਿਉਂ ਨਹੀਂ ਆ ਰਿਹਾ? ਬੈਲਟ ਨੰਬਰ ਹੋਊਗਾ।
Home guard, home guard.
ਨਹੀਂ, ਏਦਾਂ ਥੋੜੀ।
ਤੁਸੀਂ ਉਲਟਾ ਕਹਿ ਰਹੇ।
ਕੋਈ ਗੱਲ, ਥੱਪੜ ਮਾਰਿਆ ਸਾਡੇ ਸਾਹਮਣੇ। ਫੋਨ, ਉਹ ਭਾਜੀ ਫੋਨ ਤੋੜਿਆ, ਉਹ ਫੋਨ ਤੋੜਿਆ ਪੱਤਰਕਾਰ ਦਾ, ਫੋਨ ਖਿੱਚਦਾ ਤੋੜਤਾ ਪੱਤਰਕਾਰ ਨੇ। ਤੁਸੀਂ ਦੇਖ ਸਕਦੇ ਹੋ ਹੁਣ ਟ੍ਰੈਫਿਕ ਪੁਲਿਸ ਜਿਹੜੀ ਕਿ ਇੱਥੇ ਮੌਕੇ ਤੇ ਬਲਵਿੰਦਰ ਸਿੰਘ ਜੀ ਮੌਕੇ ਤੇ ਪਹੁੰਚੇ ਨੇ। ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਜਦੋਂ ਪੱਤਰਕਾਰ ਨੂੰ, ਭਾਜੀ ਇਹਦਾ ਬਿੱਲਾ ਬਿੱਲਾ ਦਿਖਾਓ ਦੁਬਾਰਾ ਦਿਖਾਓ।
ਮਨਦੀਪ ਸਿੰਘ।